ਪ੍ਰਿੰਸੀਪਲ ਸਤਬੀਰ ਸਿੰਘ ਨੇ ਪੂਰਨ ਸੱਚ ਭਰੇ ਕਿਤਾਬ ਦੇ ਵਿੱਚ ਇੱਕ ਗੱਲ ਦਾ ਜ਼ਿਕਰ ਕੀਤਾ ਇਹਨਾਂ ਪਰ ਕਿ ਜਿਸ ਵੇਲੇ ਬਾਬਰ ਨੇ ਲਾਹੌਰ ਦੀ ਧਰਤੀ ਤੇ ਹਮਲਾ ਕਰ ਦਿੱਤਾ ਨਾ, ਲਾਹੌਰ ਨੂੰ ਲੁੱਟਿਆ ਗਿਆ, ਘਰਾਂ ਨੂੰ ਅੱਗ ਲਾ ਦਿੱਤੀ। ਇਹ ਭਾਈ ਤਾਰੂ ਪੋਪਟ ਉੱਥੇ ਰਹਿੰਦਾ। ਲੋਕ ਭੱਜ ਉੱਠੇ ਆਪਣੀ ਜਾਨ ਬਚਾਉਣ ਲਈ, ਕੋਈ ਕਿਸੇ ਪਾਸੇ ਨੂੰ ਦੌੜਿਆ, ਕੋਈ ਕਿਸੇ ਪਾਸੇ ਨੂੰ ਦੌੜਿਆ। ਜਦੋਂ ਭਾਈ ਤਾਰੂ ਪੋਪਟ ਨੇ ਵੇਖਿਆ ਕਿ ਘਰਾਂ ਨੂੰ ਅੱਗ ਲੱਗ ਗਈ, ਅੱਗ ਵੀ ਬਹੁਤ ਤੇਜ਼ ਹੈ, ਘਰਾਂ ਨੂੰ ਸਾੜ ਰਹੀ ਹੈ। ਇਸ ਗੁਰੂ ਨਾਨਕ ਸਾਹਿਬ ਦੇ ਸਿੱਖ ਨੇ ਇੱਕ ਬਾਲਟੀ ਲਈ, ਖੂਹ ਦੇ ਵਿੱਚੋਂ ਬਾਲਟੀ ਭਰਦਾ ਹੈ ਤੇ ਬਾਲਟੀ ਭਰ ਕੇ ਪਾਣੀ ਦੀ ਉਸ ਅੱਗ ਦੇ ਉੱਪਰ ਪਾਉਂਦਾ। ਲੋਕ ਇਹਨੂੰ ਕਹਿੰਦੇ ਨੇ, ਕਹਿੰਦੇ ਭਾਈ ਤਾਰੂ, ਤੇਰੀ ਇੱਕ ਬਾਲਟੀ ਨਾਲ ਅੱਗ ਨਹੀਂ ਬੁਝਣੀ, ਅੱਗ ਬਹੁਤ ਤੇਜ਼ ਹੈ। ਤੇ ਭਾਈ ਤਾਰੂ ਪੋਪਟ ਨੇ ਇੱਕ ਗੱਲ ਆਖੀ ਉਹਨਾਂ, ਕਹਿੰਦਾ ਭਲਿਓ ਪਤਾ ਮੈਨੂੰ ਵੀ ਹੈ ਕਿ ਅੱਗ ਬਹੁਤ ਤੇਜ਼ ਹੈ, ਮੇਰੀ ਇੱਕ ਬਾਲਟੀ ਪਾਣੀ ਦੀ ਅੱਗ ਨੂੰ ਬੁਝਾ ਨਹੀਂ ਸਕਦੀ। ਜਿੰਨੇ ਸਮੇਂ ਨੂੰ ਮੈਂ ਅੱਗ ਦੇ ਉੱਪਰ ਜਾ ਕੇ ਪਾਣੀ ਪਾਉਂਦਾ ਹਾਂ, ਓਨਾ ਕੁ ਪਾਣੀ ਤਾਂ ਸੜ ਕੇ ਭਾਫ ਬਣ ਕੇ ਉੱਡ ਜਾਂਦਾ, ਅੱਗ ਬੜੀ ਤੇਜ਼ ਹੈ, ਮੈਂ ਫੇਰ ਭੱਜ ਜਾਂਦਾ, ਅੱਗ ਫੇਰ ਤੇਜ਼ ਹੋ ਜਾਂਦੀ ਹੈ। ਪਤਾ ਮੈਨੂੰ ਵੀ ਹੈ। ਫਿਰ ਲੋਕ ਇਹਨੂੰ ਪੁੱਛਦੇ ਨੇ, ਕਹਿੰਦੇ ਵੀ ਜੇ ਤੈਨੂੰ ਪਤਾ ਹੈ ਫਿਰ ਪਾਣੀ ਪਾਉਣਾ ਕਿਉਂ ਨਹੀਂ ਹਟਦਾ, ਕਿਉਂ ਪਾਣੀ ਪਾਈ ਜਾਂਦਾ? ਹੋਰ ਲੋਕ ਵੀ ਭੱਜ ਗਏ ਆਪਣੀ ਜਾਨ ਬਚਾਉਣ ਲਈ, ਤੂੰ ਵੀ ਭੱਜ ਭੱਜ। ਭਾਈ ਤਾਰੂ ਪੋਪਟ ਕਹਿੰਦਾ ਨਹੀਂ ਭਾਈ, ਮੈਂ ਗੁਰੂ ਦਾ ਸਿੱਖ ਹਾਂ, ਕਿਸੇ ਨੂੰ ਦੁੱਖ ਮਿਲਿਆ ਹੋਵੇ ਤੇ ਸਿੱਖ ਉਸ ਦੁੱਖ ਨੂੰ ਵੇਖ ਕੇ ਬੈਠ ਨਹੀਂ ਸਕਦਾ, ਉਸ ਦੁੱਖ ਨੂੰ ਦੂਰ ਕਰਨ ਦਾ ਯਤਨ ਕਰਦਾ ਹੈ। ਮੈਨੂੰ ਤਾਂ ਫਿਰ ਮੇਰੇ ਗੁਰੂ ਨਾਨਕ ਸਾਹਿਬ ਦਾ ਹੁਕਮ ਹੀ ਹੈ ਕਿ ਕਿਰਤ ਕਰੀ, ਨਾਮ ਜਪੀ, ਵੰਡ ਕੇ ਛਕੀ ਤੇ ਦੂਜਿਆਂ ਦਾ ਦੁੱਖ ਵੀ ਵੰਡਾਈ। ਪਤਾ ਮੈਨੂੰ ਵੀ ਹੈ ਕਿ ਅੱਗ ਨਹੀਂ ਬੁਝਣੀ ਮੇਰੀ ਇੱਕ ਬਾਲਟੀ ਦੇ ਨਾਲ। ਫਿਰ ਉਸ ਤਾਰੂ ਪੋਪਟ ਨੇ ਇੱਕ ਬਚਨ ਆਖਿਆ, ਉਹ ਕਹਿੰਦਾ ਹੈ ਕਿ ਰੱਬ ਦੀ ਦਰਗਾਹ ਦੇ ਵਿੱਚ ਦੋ ਜਾਣਿਆਂ ਦਾ ਨਾਮ ਲਿਖਿਆ ਜਾਣਾ। ਇੱਕ ਉਹ ਲੋਕ ਹੋਣਗੇ ਜਿਨ੍ਹਾਂ ਨੇ ਅੱਗ ਲਾਈ ਹੈ, ਅਪਰਾਧੀ ਹੋਣਗੇ ਉਹ ਲੋਕ, ਦੋਸ਼ੀ ਹੋਣਗੇ, ਉਹਨਾਂ ਦਾ ਨਾਮ ਲਿਖਿਆ ਜਾਣਾ ਇੱਕ ਪਾਸੇ।
ਦੂਜੇ ਪਾਸੇ ਉਹਨਾਂ ਦਾ ਨਾਂ ਲਿਖਿਆ ਜਾਣਾ ਹੈ ਜਿਨ੍ਹਾਂ ਨੇ ਅੱਗ ਬੁਝਾਉਣ ਦਾ ਯਤਨ ਕੀਤਾ, ਭਾਵੇਂ ਬੁਝੀ ਭਾਵੇਂ ਨਹੀਂ, ਪਰ ਯਤਨ ਕੀਤਾ। ਉਹ ਜਿਹੜੇ ਅੱਗ ਬੁਝਾਉਣ ਵਾਲੇ ਹੋਣਗੇ ਉਹਨਾਂ 'ਚ ਮੇਰਾ ਨਾਮ ਵੀ ਲਿਖਿਆ ਜਾਵੇ। ਮੈਂ ਇਹ ਯਤਨ ਕਰਦਾ ਹਾਂ ਕਿ ਜਦੋਂ ਪਰਮਾਤਮਾ ਦੀ ਦਰਗਾਹ ਦੇ ਵਿੱਚ ਉਹ ਦੋ ਨਾਂ ਲਿਖੇ ਜਾਣੇ ਨੇ, ਇੱਕ ਪਾਸੇ ਅੱਗ ਲਾਉਣ ਵਾਲਿਆਂ ਦਾ ਨਾਮ ਹੋਣਾ ਹੈ ਤੇ ਦੂਜੇ ਪਾਸੇ ਅੱਗ ਬੁਝਾਉਣ ਵਾਲਿਆਂ ਦਾ ਨਾਮ ਹੋਣਾ ਹੈ। ਬਾਬਰ ਤੇ ਬਾਬਰ ਦੀਆਂ ਫੌਜਾਂ ਅੱਗ ਲਾਉਣ ਵਾਲੇ ਨੇ, ਇਹਨਾਂ ਦਾ ਇੱਕ ਪਾਸੇ ਨਾਂ ਲਿਖਿਆ ਜਾਏ ਤੇ ਮੈਂ ਅੱਗ ਬੁਝਾਉਣ ਵਾਲਾ ਹਾਂ, ਮੇਰਾ ਦੂਜੇ ਪਾਸੇ ਨਾਂ ਲਿਖਿਆ ਜਾਏ ਕਿ ਇਹ ਭਲਾ ਕਰਨ ਵਾਲਾ ਹੈ। ਫਿਰ ਮੈਂ ਗੁਰੂ ਨਾਨਕ ਦਾ ਸਿੱਖ ਹਾਂ। ਗੁਰੂ ਨਾਨਕ ਸਾਹਿਬ ਨੇ ਮੈਨੂੰ ਇਹ ਹੁਕਮ ਕੀਤਾ ਹੈ, ਬਚਨ ਕੀਤਾ ਹੈ ਕਿ ਕਿਰਤ ਕਰ, ਨਾਮ ਜਪ, ਵੰਡ ਕੇ ਛਕ, ਦੂਜਿਆਂ ਦਾ ਦੁੱਖ ਭਜਾ। ਇਹ ਗੱਲ ਕਹਿ ਕੇ ਭਾਈ ਤਾਰੂ ਪੋਪਟ ਨੇ ਬਾਲਟੀ ਭਰੀ ਖੂਹ ਚੋਂ, ਫੇਰ ਉਸ ਅੱਗ ਦੇ ਉੱਪਰ ਪਾਉਣ ਲਈ ਤੁਰ। ਬਾਬਰ ਦੀਆਂ ਫੌਜਾਂ ਨੇ ਚੁੱਕਿਆ ਇਸ ਅੱਗ ਦੇ ਉੱਪਰ ਸੁੱਟ ਦਿੱਤਾ। ਗੁਰੂ ਨਾਨਕ ਸਾਹਿਬ ਦੇ ਸਮੇਂ ਦਾ ਇਹ ਪਹਿਲਾ ਸਿੱਖ ਹੈ ਜਿਹੜਾ ਸ਼ਹੀਦ ਹੋਇਆ। ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਜਦੋਂ ਸਿੱਖਾਂ ਦਾ ਨਾਮ ਲਿਖਿਆ, ਗੁਰੂ ਨਾਨਕ ਸਾਹਿਬ ਦੇ ਸਿੱਖਾਂ ਦਾ ਨਾਮ ਲਿਖਿਆ, ਸਭ ਤੋਂ ਪਹਿਲਾ ਨਾਮ ਭਾਈ ਤਾਰੂ ਪੋਪਟ ਦਾ ਲਿਖਿਆ, ਜਦੋਂ ਕਿ ਉਸ ਵੇਲੇ ਭਾਈ ਮਰਦਾਨਾ ਜੀ ਮਹਾਰਾਜ ਦੇ ਨਾਲ ਭਾਈ ਭਗੀਰਥ, ਭਾਈ ਮਨਸੁਖ ਆਦਿ ਸਿੱਖ ਬਣ ਚੁੱਕੇ ਨੇ ਗੁਰੂ ਨਾਨਕ ਸਾਹਿਬ। ਉਸ ਵੇਲੇ ਗੁਰੂ ਨਾਨਕ ਸਾਹਿਬ ਨਾਲ ਭਾਈ ਮਰਦਾਨਾ, ਭਾਈ ਭਗੀਰਥ ਹੈ, ਭਾਈ ਮਨਸੁਖ ਹੈ, ਹੋਰ ਪਤਾ ਨਹੀਂ ਕਿੰਨੇ ਕੁ ਸਿੱਖ ਨੇ ਗੁਰੂ ਨਾਨਕ ਸਾਹਿਬ ਦੇ ਉਸ ਵੇਲੇ, ਬੇਅੰਤ ਸਿੱਖ ਨੇ। ਪਰ ਜਦੋਂ ਭਾਈ ਗੁਰਦਾਸ ਨੇ ਸਿੱਖਾਂ ਦੇ ਨਾਂ ਲਿਖੇ ਨਾ, ਗੁਰੂ ਨਾਨਕ ਸਾਹਿਬ ਦੇ ਸਿੱਖਾਂ ਦਾ ਨਾਮ ਲਿਖਿਆ, ਭਾਈ ਤਾਰੂ ਪੋਪਟ ਦਾ ਨਾਮ ਪਹਿਲਾਂ ਲਿਖਿਆ। ਤਾਰੂ ਪੋਪਟ ਤਾਰਿਆ ਗੁਰਮੁਖ ਭਾਏ ਸੁਭਾਏ ਉਦਾਸੀ। ਭਾਈ ਗੁਰਦਾਸ ਦਾ ਕਿ ਗੁਰੂ ਨਾਨਕ ਸਾਹਿਬ ਦਾ ਇਹ ਸਿੱਖ ਹੈ ਜਿਹਨੂੰ ਗੁਰੂ ਨਾਨਕ ਸਾਹਿਬ ਨੇ ਬਖਸ਼ਿਸ਼ ਕਰਕੇ ਤਾਰ ਰਹਿਮਤ। ਸਿੱਖਾਂ ਕਿਸੇ ਦਾ ਬੁਰਾ ਹੁੰਦਾ ਹੋਵੇ, ਮਾੜਾ ਹੁੰਦਾ ਹੋਵੇ, ਤੂੰ ਵੇਖ ਕੇ ਬੈਠ ਨਾ ਜਾਈਂ, ਚੰਗਿਆਂ 'ਚ ਤੇਰਾ ਨਾਂ ਲਿਖਿਆ ਜਾਏਗਾ ਜੇ ਉਹਦੀ ਮਦਦ ਕਰੇਗਾ ਤਾਂ, ਜੇ ਉਹਦੀ ਸਹਾਇਤਾ ਕਰੇਗਾ ਤਾਂ ਤੈਨੂੰ ਚੰਗਿਆਂ 'ਚ ਗਿਣਿਆ ਜਾਏਗਾ। ਇਹ ਨਾ ਸੋਚਿਆ ਕਰ ਕਿ ਮੇਰੇ ਕਰਨ ਨਾਲ ਨਹੀਂ ਹੋਣਾ ਜਾਂ ਮੈਂ ਨਹੀਂ ਕਰ ਸਕਦਾ। ਤੂੰ ਯਤਨ ਕਰੇਗਾ, ਹੋ ਸਕਦਾ ਹੈ, ਪਰ ਜਦੋਂ ਰੱਬ ਦੀ ਦਰਗਾਹ ਦੇ ਵਿੱਚ ਚੰਗਿਆਂ ਦਾ ਨਾਮ ਲਿਖਿਆ ਜਾਏਗਾ, ਜੇ ਤੂੰ ਚੰਗਿਆਈ ਕਰੇਗਾ ਤੇਰਾ ਨਾਮ ਵੀ ਚੰਗਿਆਂ 'ਚ ਲਿਖਿਆ ਜਾਏਗਾ।